ਦੋਸਤੋ, ਹਿਰਨ ਦੇ ਭੱਜਣ ਦੀ ਸਪੀਡ ਹੈ ਜਿਹੜੀ ਨੱਬੇ ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ ਤੇ ਸ਼ੇਰ ਦੀ ਸੱਠ ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ। ਫੇਰ ਵੀ ਸ਼ੇਰ ਹੈ ਜਿਹੜਾ ਹਿਰਨ ਨੂੰ ਝਪਟ ਮਾਰ ਲੈਂਦਾ ਗਾ। ਕਿਉਂ ਮਾਰ ਲੈਂਦਾ? ਕਿਉਂਕਿ ਹਿਰਨ ਦੇ ਮਨ 'ਚ ਡਰ ਹੁੰਦਾ ਗਾ, ਉਹ ਪਿੱਛੇ ਮੁੜ ਮੁੜ ਦੇਖਦੇ ਰਹਿੰਦੇ ਵਾਰ-ਵਾਰ, ਕਿਤੇ ਮੈਨੂੰ ਸ਼ੇਰ ਨਾ ਫੜ ਲਏ, ਕਿਤੇ ਮੈਨੂੰ ਸ਼ੇਰ ਨਾ ਫੜ ਲਏ। ਐਸੇ ਕਰਕੇ ਇੱਕ ਡਰ ਦੇ ਮਾਰੇ ਉਹ ਜਿਹੜਾ ਸ਼ੇਰ ਹੈ ਉਹ ਹਿਰਨ ਨੂੰ ਫੜ ਲੈਂਦਾ ਗਾ ਤੇ ਹਿਰਨ ਵੱਧ ਕਿਲੋਮੀਟਰ ਸਪੀਡ ਦੇ ਹੋਣ ਦੇ ਬਾਵਜੂਦ ਵੀ ਉਹ ਫੜੀ ਜਾਂਦੀ ਹੈ। ਇਸੇ ਤਰ੍ਹਾਂ ਆਪਣਾ ਦੋਸਤੋ, ਜੋ ਤੁਹਾਨੇ ਕੰਮ ਕਰਨਾ ਹੈ ਕਰਦੇ ਰਹੋ। ਜੇ ਸੌ ਦੇ ਵਿੱਚੋਂ ਤੁਹਾਨੂੰ ਨੱਬੇ ਲੋਕ ਵਧੀਆ ਕਹਿੰਦੇ ਨੇ ਤੇ ਦਸ ਮਾੜੇ ਕਹਿੰਦੇ ਆ, ਤਾਂ ਦਸ ਵੱਲ ਨਾ ਝਾਕੋ। ਆਪਣਾ ਕੰਮ ਹੈ ਜਿਹੜਾ ਕਰਦੇ ਰਹੋ, ਕੰਟੀਨਿਊਸਲੀ ਕਰਦੇ ਰਹੋ। ਇੱਕ ਨਾ ਇੱਕ ਦਿਨ ਤੁਹਾਨੂੰ ਜ਼ਰੂਰ ਤੁਹਾਨੂੰ ਸਕਸੈਸ ਮਿਲੇਗੀ। ਲੋਕਾਂ ਦੀ ਪਰਵਾਹ ਨਾ ਕਰੋ ਦੋਸਤੋ, ਜੋ ਤੁਹਾਡੇ ਮਨ 'ਚ ਹੈ ਕਰੀ ਜਾਓ, ਮਾੜਾ ਨਾ ਕਰੋ, ਚੰਗੇ ਕੰਮ ਕਰਦੇ ਰਹੋ, ਆਪਣੇ ਕੰਟੀਨਿਊਸਲੀ ਮਿਹਨਤ ਕਰਦੇ ਰਹੋ, ਕਿਉਂਕਿ ਜ਼ਿੰਦਗੀ 'ਚ ਸਭ ਨੇ ਜਾਣਾ ਹੈ, ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ ਹੈ। ਤਾਂ ਉਸ ਤੋਂ ਪਹਿਲਾਂ ਆਪਣੇ ਸ਼ੌਂਕ ਜ਼ਰੂਰ ਪੂਰੇ ਕਰਕੇ ਜਾਓ, ਜੋ ਤੁਹਾਡੇ ਮਨ 'ਚ ਹੈ ਕਰਦੇ ਰਹੋ ਉਹ ਚੀਜ਼। ਬਸ ਧਿਆਨ ਰਹੇ ਕਿਸ ਦਾ ਮਾੜਾ ਨਾ ਹੋਵੇ। Thank you.